The White Medical College and Hospital ਵਿੱਖੇ ਦੱਸ ਦਈਏ ਮਰੀਜ਼ਾਂ ਦੇ ਲਈ ਇੱਕ ਨਵੀਂ ਸਿਹਤ ਸੁਵਿਧਾ ਜਿਹੜੀ ਹੈ ਉਹ ਐਡ ਕੀਤੀ ਗਈ ਹੈ, ਉਹ ਸ਼ਾਮਿਲ ਕੀਤੀ ਗਈ ਹੈ, ਜਿੱਥੇ ਕਿ ਸੱਤਰ ਸਾਲ ਦੇ ਬਜ਼ੁਰਗ, ਸੱਤਰ ਸਾਲ ਤੋਂ ਉੱਪਰ ਦੇ ਬਜ਼ੁਰਗ ਜਿਹੜੇ ਨੇ, ਉਹਨਾਂ ਦਾ ਫ੍ਰੀ ਚੈੱਕਅਪ, ਫ੍ਰੀ ਇਲਾਜ ਜਿਹੜਾ ਹੈ, ਫ੍ਰੀ ਟ੍ਰੀਟਮੈਂਟ ਉਹਨਾਂ ਦਾ ਉਹ ਕੀਤਾ ਜਾਵੇਗਾ। ਟੈਸਟ ਤੋਂ ਲੈ ਕੇ ਦਵਾਈ ਤੱਕ ਦਾ ਟ੍ਰੀਟਮੈਂਟ ਜਿਹੜਾ ਉਹ ਬਿਲਕੁਲ ਮੁਫਤ ਹੋਵੇਗਾ, ਜਿਸ ਬਾਰੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ Managing Director The White Medical College and Hospital ਦੇ ਸੁਨੈਨਾ ਸੰਬਿਆਲ ਨੇ, ਤੇ ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਦੇ ਨਾਲ ਦ white Medical college ਦੇ ਵਿੱਚ ਅ, ਬਜ਼ੁਰਗਾਂ ਦਾ ਜਿਹੜਾ ਇਲਾਜ ਹੈ, ਸੱਤਰ ਸਾਲ ਤੋਂ ਉੱਪਰ ਦੇ ਜਿਹੜੇ ਮਰੀਜ਼ ਨੇ ਉਹਨਾਂ ਦਾ ਇਲਾਜ ਫ੍ਰੀ ਆਫ ਕਾਸਟ ਜਿਹੜਾ ਹੈ ਉਹ ਕੀਤਾ ਜਾਵੇਗਾ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸੁਨੈਨਾ ਸੰਬਿਆਲ ਦੇ ਨਾਲ।
ਅੱਜ ਤੁਹਾਡੇ ਸਾਰਿਆਂ ਸਾਹਮਣੇ ਰੂਬਰੂ ਹੋਣ ਦਾ ਇੱਕ ਖਾਸ ਮਕਸਦ ਹੈਗਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਕਾਰ ਨੇ ਇੱਕ ਬਹੁਤ ਹੀ ਅਹਿਮ ਸਕੀਮ ਕੱਢੀ ਹੈ, ਜਿਹਦੇ ਤਹਿਤ ਹਰ ਕੋਈ ਸੱਤਰ ਸਾਲ ਦੇ ਉੱਪਰ ਦੇ ਬਜ਼ੁਰਗ ਨਿਸ਼ੁਲਕ ਸੇਵਾਵਾਂ ਹਰ ਤਰੀਕੇ ਦੀ ਤਕਲੀਫ ਦੀਆਂ ਲੈ ਸਕਦੇ ਆ। ਜਿਵੇਂ ਕਿ ਆਪਾਂ ਜਾਣਦੇ ਹਾਂ, ਅੱਜਕੱਲ ਚਾਲੀ ਪਾਰ ਕਰਦੇ ਹੀ ਸਾਡੇ ਘੁਟਨੇ, ਸਾਡੀਆਂ ਹੱਡੀਆਂ, ਸਾਡੀਆਂ ਅੰਦਰ ਹਰ ਚੀਜ਼ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਤੇ ਸਾਡੇ ਮਾਨਯੋਗ ਬਜ਼ੁਰਗ ਜਿਹੜੇ ਹੈਗੇ ਹੈ, ਕਿਸੇ ਵੀ ਕਿਸਮ ਦੀ ਬਿਮਾਰੀ, ਮੈਂ ਦੁਬਾਰਾ ਦੁਹਰਾ ਰਹੀ ਹਾਂ, ਸਰੀਰ ਦੇ ਕਿਸੇ ਵੀ ਕਿਸਮ ਦੀ ਬਿਮਾਰੀ, ਸਰ ਤੋਂ ਲੈ ਕੇ ਪੈਰ ਤੱਕ ਦੀ ਬਿਮਾਰੀ, ਇਸ ਬਿਮਾਰੀ ਵਿੱਚ ਤੁਸੀਂ ਜੋ ਵੀ ਬਿਮਾਰੀਆਂ ਪੁੱਛਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਤੋਂ ਪੁੱਛ ਸਕਦੇ ਹੋ। ਹਰ ਤਰ੍ਹਾਂ ਦੀ ਬਿਮਾਰੀ ਦਾ ਨਿਸ਼ੁਲਕ, ਮਤਲਬ ਟੋਟਲੀ ਫ੍ਰੀ ਇਲਾਜ ਹੋਵੇਗਾ ਦ white Medical college ਤੇ Hospital ਦੇ ਵਿੱਚ। ਇਹ ਆਯੁਸ਼ਮਾਨ ਦੇ ਅੰਡਰ ਸਕੀਮ ਹੈ, ਜਿਹਦੇ ਵਿੱਚ ਸਿਰਫ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਥੱਲੇ ਦਿੱਤੇ ਗਏ ਨੰਬਰਾਂ ਤੇ ਸਾਨੂੰ ਕਾਲ ਕਰਨਾ ਹੈ। ਇਹ ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਦਾ white Medical college ਇੱਕ ਸੁਪਨਾ ਹੈਗਾ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦਾ। ਇਹ Hospital, ਪ੍ਰਾਈਵੇਟ ਕਾਲਜ ਸਿਰਫ ਪੈਸਿਆਂ ਦੇ ਪਿੱਛੇ ਦੌੜ ਨਹੀਂ ਹੈਗੀ। ਇੱਥੇ ਤੁਸੀਂ ਆ ਕੇ ਆਪਣੇ ਬਜ਼ੁਰਗਾਂ ਨੂੰ ਭੇਜੋ, ਤੁਸੀਂ ਦੇਖੋ ਕਿ ਕਿਸ ਕਿਸਮ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ, ਕਿਵੇਂ ਬਜ਼ੁਰਗ ਲੇਟ ਕੇ ਆਪਣਾ ਟੀਵੀ ਇੰਜੋਏ ਕਰ ਰਹੇ ਹੈ, ਆਪਣੇ ਫ੍ਰੀ ਟਾਈਮ ਦੇ ਵਿੱਚ ਫਿਜ਼ੀਓਥੈਰੇਪੀ ਇੰਜੋਏ ਕਰ ਰਹੇ ਹੈ, ਜਿਹੜਾ ਕਿ ਮੈਨੂੰ ਲੱਗਦਾ ਹੈ ਤੁਸੀਂ ਘਰ ਬਹੁਤ ਸੋਹਣੀਆਂ ਸੇਵਾਵਾਂ ਦੇ ਸਕਦੇ ਹੋ, ਲੇਕਿਨ ਇੱਕ ਹਸਪਤਾਲ ਦੇ ਵਿੱਚ ਇੱਕ ਐਕਸਪਰਟ ਡਾਕਟਰਾਂ ਦੇ ਅੰਡਰ, ਇੱਕ ਘਰੇਲੂ ਵਰਗੀਆਂ ਨਰਸਾਂ ਦੇ ਅੰਦਰ ਜਿਹੜਾ ਇਲਾਜ ਹੋਵੇਗਾ, ਉਹ ਤੁਸੀਂ ਘਰ ਉੱਦਾਂ ਦਾ ਨਹੀਂ ਦੇ ਸਕਦੇ ਹੋ। ਤੇ ਕਿਰਪਾ ਕਰਕੇ ਇੱਕ ਵਾਰੀ ਹੋਰ ਬੇਨਤੀ ਸੁਣ ਲਵੋ, ਸੱਤਰ ਸਾਲ ਦੀ ਉਮਰ ਦੇ ਉੱਪਰ ਕੋਈ ਵੀ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਹੈ, ਨਿਸ਼ੁਲਕ ਮਤਲਬ ਟੋਟਲ ਫ੍ਰੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਦ white Medical college ਦੇ ਵਿੱਚ ਹੋਵੇਗਾ। ਮਰੀਜ਼ ਇੱਥੇ ਆਣ, ਆਪਣਾ ਚੈੱਕਅਪ ਕਰਵਾਉਣ, ਸਿਰਫ ਆਧਾਰ ਕਾਰਡ ਲੈ ਕੇ ਆਣ। ਐਂਬੂਲੈਂਸ ਤੁਹਾਡੇ ਬਜ਼ੁਰਗਾਂ ਨੂੰ ਘਰੋਂ ਹੀ ਚੱਕੇਗੀ ਔਰ ਡ੍ਰੌਪ ਵੀ ਘਰੋਂ ਹੀ ਕਰੇਗੀ। ਔਰ ਇੱਥੇ ਆ ਕੇ ਤੁਸੀਂ ਆਪ ਦੇਖਿਓ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਅੰਦਰ ਵਾਰਡਸ ਹੈਗੇ, ਅੰਦਰ ਕੈਰਮ ਬੋਰਡ ਦੀ ਫੈਸਿਲਿਟੀਜ਼ ਹੈ, ਕਿ ਬਜ਼ੁਰਗਾਂ ਨੂੰ ਇੱਕ ਆਪਣਾਪਨ ਮਾਹੌਲ ਮਹਿਸੂਸ ਹੋਏ, ਉਹਨਾਂ ਨੂੰ ਇਹ ਮਹਿਸੂਸ ਹੋਏ ਕਿ ਇਹ ਸਿਰਫ ਹਸਪਤਾਲ ਨਹੀਂ ਹੈਗਾ। ਇੱਥੇ ਜਿਹੜੇ ਸ਼ਾਮ ਨੂੰ ਉਹ ਵਾਕ ਕਰਨ ਲਈ ਬਾਹਰ ਜਾਣਗੇ, ਇੱਥੇ ਦੀ ਆਬੋ ਹਵਾ, ਇੱਥੇ ਦਾ ਵਾਤਾਵਰਣ ਦੇ ਵਿੱਚ ਉਹ ਇੱਕ ਆਪਣੇ ਆਪ ਨੂੰ ਦੁਬਾਰਾ ਆਪਣਾ ਇੱਕ ਬਚਪਨ ਜੀਣ ਦੀ ਇੱਕ ਖੁਆਇਸ਼ ਦੁਬਾਰਾ ਲੈ ਕੇ ਆਣਗੇ। ਤੇ ਫਿਰ ਤੋਂ ਬੇਨਤੀ ਹੈ, ਕਿਰਪਾ ਕਰਕੇ ਸੱਤਰ ਸਾਲ ਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਾਉਣ ਲਈ ਬਜ਼ੁਰਗ ਪਲੀਜ਼ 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 ਥੱਲੇ ਕੰਟੈਕਟ ਕਰੋ ਔਰ ਸਾਡੀਆਂ ਸੇਵਾਵਾਂ ਦਾ ਜੀ ਭਰ ਕੇ ਭਰਪੂਰ ਤਰੀਕੇ ਨਾਲ ਫਾਇਦਾ ਲਵੋ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।